ਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਰਿਟਾਇਰਮੈਂਟ ਹੋਏ ਕਰਮਚਾਰੀਆਂ ਦੇ ਲਈ ਵੱਡੀ ਖੁਸ਼ਖਬਰੀ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਰਿਟਾਇਰਮੈਂਟ ਹੋਏ ਕਰਮਚਾਰੀਆਂ ਦੇ ਹੱਕ ਦੇ ਵਿੱਚ ਕਰ ਦਿੱਤਾ ਫੈਸਲਾ। ਬਿਨਾਂ ਨੋਟਿਸ ਪੈਨਸ਼ਨ ਕਟੌਤੀ ਤੇ ਪੂਰੀ ਤਰ੍ਹਾਂ ਰੋਕ। ਹਾਈ ਕੋਰਟ ਨੇ ਬੈਂਕਾਂ ਨੂੰ ਸਪਸ਼ਟ ਹੁਕਮ ਜਾਰੀ ਕਰਨ ਦੇ ਲਈ ਆਰਬੀਆਈ ਨੂੰ ਨਿਰਦੇਸ਼ ਦਿੱਤੇ ਨੇ। ਸੋ ਦੋਸਤੋ, ਮੁਲਾਜ਼ਮਾਂ ਤੇ ਪੈਨਸ਼ਨ ਨਾਲ ਸੰਬੰਧਿਤ ਓਪੀਐਸ ਤੇ ਡੀਏ ਤੇ 16% ਡੀਏ ਨਾਲ ਸੰਬੰਧਿਤ ਹਰ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਤੇ ਦਿੱਤੀ ਜਾਂਦੀ ਹੈ। ਹਾਈ ਕੋਰਟ ਨੇ ਜਿਹੜਾ ਸਪਸ਼ਟ ਹੁਕਮ ਜਾਰੀ ਕੀਤੇ ਹਨ ਤੇ ਪੈਨਸ਼ਨਰ ਦੀ ਮਰਜ਼ੀ ਤੋਂ ਬਿਨਾਂ ਉਹਦੀ ਪੈਨਸ਼ਨ ਦੇ ਵਿੱਚ 1 ਰੁਪਏ ਦੀ ਕਟੌਤੀ ਵੀ ਨਹੀਂ ਕੀਤੀ ਜਾ ਸਕਦੀ। ਹਾਈ ਕੋਰਟ ਨੇ ਸਪਸ਼ਟ ਕਰ ਦਿੱਤਾ ਹੈ ਕਿ ਪੈਨਸ਼ਨਰ ਦਾ ਹੱਕ ਸਭ ਤੋਂ ਪਹਿਲਾਂ। ਇਸ ਦੀ ਜਿਹੜੀ ਪੂਰੀ ਕਹਾਣੀ ਕੀ ਹੈ, ਸਭ ਤੋਂ ਪਹਿਲਾਂ ਜੇਕਰ ਚੈਨਲ ਤੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਜਿਹੜੇ ਇਹ ਕੈਥਲ ਦਾ ਇੱਕ ਰਿਟਾਇਰਮੈਂਟ ਐਜੂਕੇਸ਼ਨ ਜਿਹੜਾ ਕਿ ਇਹ ਅਫਸਰ ਦੇ ਖਾਤੇ ਤੋਂ ਜਿਹੜਾ ਪੀਐਨਬੀ ਬੈਂਕ ਨੇ 6 ਲੱਖ ਤੋਂ ਜ਼ਿਆਦਾ ਦਿੱਤੀ ਜਿਹੜੀ ਪੈਨਸ਼ਨ ਦੱਸ ਕੇ ਬਿਨਾਂ ਕੋਈ ਨੋਟਿਸ, ਬਿਨਾਂ ਸੁਣਵਾਈ ਅਤੇ ਬਿਨਾਂ ਸਹਿਮਤੀ ਤੋਂ ਕੱਟ ਲਏ। ਪੈਨਸ਼ਨਰਸ ਨੇ ਇਸ ਗੈਰ ਕਾਨੂੰਨੀ ਕਟੌਤੀ ਖਿਲਾਫ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਮਾਨਯੋਗ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਸਪਸ਼ਟ ਕੀਤਾ ਹੈ ਕਿ ਬੈਂਕ ਨੇ ਕੋਈ ਵੀ ਅਧਿਕਾਰਿਕ ਜਿਹੜੇ ਕਿ ਨਹੀਂ ਕੀਤਾ, ਬਿਨਾਂ ਨੋਟਿਸ ਤੇ ਬਿਨਾਂ ਮਨਜ਼ੂਰੀ ਪੈਨਸ਼ਨ ਜਿਹੜੇ ਕਿ ਪੈਨਸ਼ਨ ਕੱਟ ਸਕੇ। ਪੈਨਸ਼ਨ ਦੀ ਜਿਹੜੀ ਕਿ ਜ਼ਿੰਦਗੀ ਦਾ ਨੁਕਸਾਨ ਪੈਨਸ਼ਨ ਹੈ ਜਿਹੜੀ ਇਕਾਈ ਇੱਕ ਕਟੌਤੀ ਬਿਲਕੁਲ ਅਨਿਸ਼ਚਿਤ ਹੈ। ਹਰ ਰਿਕਵਰੀ ਜਿਹੜੀ ਕਿ ਅਵੈਧ, ਜਿਹੜੀ ਕਿ ਨਾ ਨਿਸ਼ਚਿਤ ਹੈ, ਜਦੋਂ ਪੈਨਸ਼ਨਰਸ ਨੂੰ ਨੋਟਿਸ, ਸੁਣਵਾਈ ਅਤੇ ਲਿਖਤੀ ਰਜ਼ਾਮੰਦੀ ਦਿੱਤੀ ਜਾਵੇ। ਆਰਬੀਆਈ ਦੀ ਜਿਹੜੀ ਹੈ ਮਾਸਟਰ ਸਰਕੂਲਰ ਦੇ ਰੂਲ ਜਿਹੜੇ ਨੇ 2.2 ਏ ਦਾ ਜ਼ਿਕਰ ਜਿਹੜੀ ਅਦਾਲਤ ਨੇ ਸਪਸ਼ਟ ਕੀਤਾ ਹੈ, ਜੇ ਵਾਧੂ ਜਿਹੜਾ ਭੁਗਤਾਨ ਬੈਂਕ ਦੀ ਗਲਤੀ ਦੇ ਨਾਲ ਹੈ ਤਾਂ ਰਕਮ ਜਿਹੜੀ ਹੈ ਬੈਂਕ ਨੇ ਆਪਣੇ ਸਰਕਾਰ ਨੂੰ ਵਾਪਸ ਕਰਨੀ ਹੈ। ਜੇ ਸਰਕਾਰ ਦੀ ਗਲਤੀ ਨਾਲ ਵਾਧੂ ਪੈਨਸ਼ਨ ਦਿੱਤੀ ਗਈ ਹੈ ਤਾਂ ਬੈਂਕ ਇੱਕ ਤਰਫ ਕਟੌਤੀ ਨਹੀਂ ਕਰ ਸਕਦਾ। ਹਾਈ ਕੋਰਟ ਨੇ ਪੰਜਾਬ ਸਿਵਲ ਸਰਵਿਸ ਰੂਲ ਅਤੇ ਹਰਿਆਣਾ ਪੈਨਸ਼ਨ ਰੂਲ 2016 ਰੂਲ 11 ਨੂੰ ਵੀ ਜਿਹੜੀ ਹੈ ਮੂਲ ਧਾਰਾ ਬਣਾਇਆ ਹੈ। ਹਾਈ ਕੋਰਟ ਦੇ ਵੱਲੋਂ ਦਿੱਤੇ ਮੁੱਖ ਜਿਹੜੇ ਕਿ ਹੁਕਮ, ਬਿਨਾਂ ਲਿਖਤੀ ਸਹਿਮਤੀ ਪੈਨਸ਼ਨਰਸ ਦੇ ਵਿੱਚੋਂ ਰਿਕਵਰੀ ਨਹੀਂ, ਸਿਰਫ ਉਸ ਦੀ ਸਥਿਤੀ ਦੇ ਵਿੱਚੋਂ ਕਟੌਤੀ ਹੋਵੇਗੀ, ਜਿੱਥੇ ਕਰਮਚਾਰੀ ਨੇ ਪਹਿਲਾਂ ਹੀ ਲਿਖਤੀ ਜਿਹੜਾ ਹੈ ਅੰਡਰਟੇਕਿੰਗ ਦਿੱਤੀ ਹੋਵੇ। ਆਰਬੀਆਈ ਦਾ ਸਭ ਬੈਂਕਾਂ ਨੂੰ ਜਿਹੜਾ ਸਪਸ਼ਟ ਨਿਰਦੇਸ਼ ਜਾਰੀ ਕਰੇ। ਬੈਂਕ 6,63,688 ਰੁਪਏ ਪਲੱਸ 6% ਵਿਆਜ ਦੇ ਸਮੇਤ ਪੈਨਸ਼ਨਰ ਨੂੰ ਵਾਪਸ ਕਰੇ। ਸੁਪਰੀਮ ਕੋਰਟ ਦੇ ਪੁਰਾਣੇ ਫੈਸਲੇ ਬੂਟਾ ਸਿੰਘ, ਜੇ ਐਲ ਜਿਹੜਾ ਕਿ ਗੁਪਤਾ, ਜਿਹੜਾ ਫਰੀਕ ਹਸੀਮ ਅਤੇ ਜਗਦੇਵ ਸਿੰਘ ਦਾ ਵੀ ਹਵਾਲਾ ਦਿੱਤਾ ਗਿਆ ਹੈ।
ਪੈਨਸ਼ਨਰ ਦੇ ਲਈ ਵੱਡੀ ਜਿੱਤ ਇਹ ਹੈ ਕਿ ਫੈਸਲਾ ਨਾ ਕੇਵਲ ਕੈਥਲ ਦੇ ਕਰਮਚਾਰੀਆਂ ਦੇ ਲਈ, ਬਲਕਿ ਪੰਜਾਬ ਤੇ ਹਰਿਆਣਾ ਦੇ ਹਜ਼ਾਰਾਂ ਪੈਨਸ਼ਨਰ ਦੇ ਲਈ ਰਾਹਤ ਭਰਿਆ ਜਿਹੜਾ ਦਿਨ ਹੈ। ਹਾਈ ਕੋਰਟ ਨੇ ਸਪਸ਼ਟ ਕਰ ਦਿੱਤਾ ਹੈ ਕਿ ਪੈਨਸ਼ਨਰ ਦੇ ਨਾਲ ਕੋਈ ਵੀ ਬਦਸਲੂਕੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਧੰਨਵਾਦ ਜੀ।